ਬਈ ਇਹ ਬਾਲ ਕਾਹਦੇ ਵਾਸਤੇ ਲਿਆਂਦੀ ਤੁਸੀਂ?
ਦੇਖੋ, ਉਧਰੋਂ ਬੰਬ ਆ ਰਹੇ ਆ ਜੀ, ਸਾਡੇ ਵੱਲ ਬਾਲ। ਇੱਕ ਡਰੋਨ ਆਉਂਦਾ ਜਿਹੜਾ ਬੰਬ ਗੇਰਦਾ, ਹੰਝੂ ਗੈਸ ਦੇ ਗੋਲੇ ਗੇਰਦਾ। ਸੋ ਉਹਦਾ ਅਸੀਂ ਫਿਰ ਅੱਜ ਤੋੜ ਕੱਢਿਆ ਵੀ ਕੱਲ ਜਦੋਂ ਪੱਥਰ ਚੱਲਿਆ, ਉਹ ਪੱਥਰ ਫਿਰ ਜਦੋਂ ਨੀਚੇ ਆਂਦਾ ਸਾਡੇ ਬੰਦਿਆਂ ਦੇ ਸਿਰ 'ਚ ਵੱਜੇ, ਇੱਕ ਦੋ ਬੰਦੇ ਸਾਡੇ ਸਿਰਾਂ 'ਚ ਸੱਟਾਂ ਵੱਜੀਆਂ। ਫਿਰ ਅਸੀਂ ਅੱਜ ਟੈਨਿਸ ਦੀ ਬਾਲਾਂ ਲੈ ਕੇ ਆਏ ਆ ਵੀ ਜੇ ਆਪਾਂ ਬਾਲ ਉਹਦੇ ਡਰੋਨ ਤੇ ਮਾਰਾਂਗੇ, ਇੱਕ ਤਾਂ weight ਹਲਕਾ ਇਹਦਾ, ਇਹ ਉੱਚੀ ਬਹੁਤ ਜਾਂਦੀ ਹੈ, ਦੂਜਾ ਜੇ ਥੱਲੇ ਆ ਕੇ ਵੱਜੂਗਾ, ਸਾਡੇ ਹੀ ਬੰਦੇ ਤੇ ਵੱਜੂਗਾ, ਕਿਸੇ ਦੇ ਸੱਟ ਨਹੀਂ ਮਾਰੂ। ਸੋ ਅਸੀਂ ਅੱਜ ਕਹਿੰਦੇ ਪੰਜਾਬੀ ਜਗਾੜੀ ਹੁੰਦੇ ਆ, ਸੋ ਫਿਰ ਅੱਜ ਅਸੀਂ ਜਗਾੜ ਲੱਭੇ ਆ ਇਹ।
ਜਿਸ ਤਰ੍ਹਾਂ bhagwant mann ਜੀ ਕਹਿੰਦੇ ਇਹ ਇਕੱਲਾ ਕਿਸਾਨਾਂ ਦੀ ਲੜਾਈ ਨਹੀਂ ਹੈ ਬੀਜੇਪੀ ਗਿੱਲ, ਆਮ ਆਦਮੀ ਪਾਰਟੀ ਗਿੱਲ ਵੀ ਧੱਕਾ ਹੋਇਆ ਚੰਡੀਗੜ੍ਹ ਦੇ ਵਿੱਚ। ਜੇ ਉਹਨਾਂ ਦੇ ਲੋਕ ਜਾ ਕੇ ਉੱਥੇ ਪਾਣੀ ਦੀ ਬੁਛਾਰਾਂ ਦੇ ਵਿੱਚ ਖੜ ਸਕਦੇ ਹੈ, ਫਿਰ ਇੱਥੇ ਵੀ ਉਹਨਾਂ ਦਾ ਆਉਣਾ ਫਰਜ਼ ਨਹੀਂ ਹੈ? ਆਪਾਂ ਰੈਲੀਆਂ ਭਰ ਕੇ ਜਾਂਦੇ ਆ ਬੱਸਾਂ, ਐਮਐਲਏ ਉਹਨਾਂ ਦੇ ਇਕੱਠੇ ਹੋ ਗਏ, ਉਹਨਾਂ ਦਾ ਫਰਜ਼ ਨਹੀਂ ਬਣਦਾ ਇੱਥੇ ਬੱਸਾਂ ਭਰ ਕੇ ਇੱਥੇ ਆਉਣ? ਬੀਜੇਪੀ ਦੀ ਲੜਾਈ ਇਕੱਲੀ ਕਿਸਾਨਾਂ ਨਾਲ ਨਹੀਂ ਹੈ, ਆਮ ਆਦਮੀ ਪਾਰਟੀ ਨਾਲ ਵੀ ਹੈ। ਫਿਰ ਇੱਥੇ ਹੀ ਤਾਂ ਹੀ ਰੰਗਲਾ ਪੰਜਾਬ ਬਣੇਗਾ ਜੇ ਇੱਥੇ ਆ ਕੇ ਡਟੇਂਗੇ। ਘਰੇ ਬੈਠ ਕੇ ਰੰਗਲਾ ਪੰਜਾਬ ਨਹੀਂ ਬਣਦਾ, ਇੱਥੇ ਆ ਕੇ ਖੜਨਾ ਪਊਗਾ।
ਸ਼ੰਭੂ ਬੈਰੀਅਰ ਦੇ ਉੱਤੇ ਨੌਜਵਾਨ ਖੜੇ ਆ। ਬਈ ਇਹ ਬਾਲ ਕਾਹਦੇ ਵਾਸਤੇ ਲਿਆਂਦੀ ਤੁਸੀਂ?
ਦੇਖੋ, ਉਧਰੋਂ ਬੰਬ ਆ ਰਹੇ ਆ ਜੀ, ਸਾਡੇ ਵੱਲ ਬਾਲ, ਸਾਡੇ ਕੋਲੇ ਬਾਲ ਹੈ। ਇਹਦਾ ਰੀਜ਼ਨ ਅੱਜ ਇਹ ਸੀਗਾ ਜੀ, ਕੱਲ ਜਦੋਂ ਅਸੀਂ ਇਹਨਾਂ ਦਾ ਦੇਖਿਆ ਸਾਰਾ ਸਿਸਟਮ, ਜੇ ਜਿਹੜਾ ਡਰੋਨ ਗੈਰ ਕਾਨੂੰਨੀ ਡਰੋਨ ਸੀਗਾ ਉਹ, ਕਿਉਂਕਿ ਅਸੀਂ ਪੰਜਾਬ ਦੀ ਹੱਦ ਦੇ ਵਿੱਚ ਆ, ਡਰੋਨ ਇੱਕ ਐਸੀ ਚੀਜ਼ ਆ ਜੇ ਉਹਨੂੰ ਉਡਾਉਣਾ ਹੋਵੇ, ਜੇ ਮੈਰਿਜ ਪੈਲੇਸ 'ਚ ਵੀ ਉਡਾਉਣਾ, ਜੇ ਮੈਂ ਆਪਣੇ ਘਰੇ ਵਿਆਹ ਦਾ ਪ੍ਰੋਗਰਾਮ ਜੇ ਉੱਥੇ ਵੀ ਉਡਾਉਣਾ, ਤਾਂ ਪਹਿਲਾਂ ਉਹਦੀ ਪਰਮਿਸ਼ਨ ਲੈਣੀ ਪੈਂਦੀ ਹੈ ਉਸ ਏਰੀਏ 'ਚ। ਤੇ ਹਰਿਆਣੇ ਪੁਲਿਸ ਦਾ ਡਰੋਨ ਪੰਜਾਬ 'ਚ ਆ ਕੇ ਬੰਬ ਸਿੱਟ ਰਿਹਾ ਸੀ। ਫਿਰ ਕੱਲ ਸਾਡੇ ਕੁਝ ਬੰਦਿਆਂ ਨੇ ਬੰਬ ਵੀ ਜਿਹੜੇ ਹੈ ਇਦਾਂ ਸੱਟਾਂ ਮਾਰੀਆਂ ਹਨਾ। ਤੇ ਕੱਲ ਵੀ ਸਾਡੇ ਕੁਝ ਬੰਦਿਆਂ ਨੇ ਜਦੋਂ ਪੱਥਰ ਸਿੱਟੇ ਆ ਡਰੋਨ ਨੂੰ, ਦੇਖੋ ਅਸੀਂ ਡਰੋਨ ਤੇ ਕੋਈ ਅਟੈਕ ਨਹੀਂ ਕੀਤਾ, ਅਸੀਂ ਡਿਫੈਂਸ ਕੀਤਾ, ਕਿਉਂਕਿ ਉਹ ਡਰੋਨ, ਦੋ ਡਰੋਨ ਚੱਲ ਰਹੇ ਜੀ ਇਹਨਾਂ ਦੇ, ਇੱਕ ਤਾਂ ਸਿਰਫ ਫੁਟੇਜ ਲੈ ਕੇ ਜਾਂਦਾ, ਉਹ ਦੇਖਦਾ ਵੀ ਕਿੰਨੀ ਕੁ ਸੰਖਿਆ, ਕੀ ਸਿਸਟਮ ਹੈ। ਇੱਕ ਡਰੋਨ ਆਉਂਦਾ ਜਿਹੜਾ ਬੰਬ ਗੇਰਦਾ, ਹੰਝੂ ਗੈਸ ਦੇ ਗੋਲੇ ਗੇਰਦਾ। ਸੋ ਉਹਦਾ ਅਸੀਂ ਫਿਰ ਅੱਜ ਤੋੜ ਕੱਢਿਆ ਵੀ ਕੱਲ ਜਦੋਂ ਪੱਥਰ ਚੱਲਿਆ, ਉਹ ਪੱਥਰ ਫਿਰ ਜਦੋਂ ਨੀਚੇ ਆਂਦਾ ਸਾਡੇ ਬੰਦਿਆਂ ਦੇ ਸਿਰ 'ਚ ਵੱਜੇ, ਇੱਕ ਦੋ ਬੰਦੇ ਸਾਡੇ ਸਿਰਾਂ 'ਚ ਸੱਟਾਂ ਵੱਜੀਆਂ। ਫਿਰ ਅਸੀਂ ਅੱਜ ਟੈਨਿਸ ਦੀ ਬਾਲਾਂ ਲੈ ਕੇ ਆਏ ਆ ਵੀ ਜੇ ਆਪਾਂ ਬਾਲ ਉਹਦੇ ਡਰੋਨ ਤੇ ਮਾਰਾਂਗੇ, ਇੱਕ ਤਾਂ weight ਹਲਕਾ ਇਹਦਾ, ਇਹ ਉੱਚੀ ਬਹੁਤ ਜਾਂਦੀ ਹੈ, ਦੂਜਾ ਜੇ ਥੱਲੇ ਆ ਕੇ ਵੱਜੂਗਾ, ਸਾਡੇ ਹੀ ਬੰਦੇ ਤੇ ਵੱਜੂਗਾ, ਕਿਸੇ ਦੇ ਸੱਟ ਨਹੀਂ ਮਾਰੂਗੀ। ਸੋ ਅਸੀਂ ਅੱਜ ਕਹਿੰਦੇ ਪੰਜਾਬੀ ਜਗਾੜੀ ਹੁੰਦੇ ਆ, ਸੋ ਫਿਰ ਅੱਜ ਅਸੀਂ ਜਗਾੜ ਲੱਭੇ ਆ ਇਹ, ਪਤੰਗ ਉਡਾਏ ਆ, ਬਸੰਤ ਵੀ ਹੈ ਤੇ ਦੂਜਾ ਡਰੋਨਾਂ ਨੂੰ ਡਰਾਉਣ ਵਾਸਤੇ। ਤੇ ਕੱਲ ਇਹਨਾਂ ਨੂੰ ਝਾੜ ਵੀ ਪਈ ਆ ਹਰਿਆਣਾ ਗੌਰਮੈਂਟ ਨੂੰ ਤੇ ਪੰਜਾਬ ਗੌਰਮੈਂਟ ਨੂੰ ਵੀ ਇਹ ਸਵਾਲ ਹੋਇਆ ਵੀ ਜਿਹੜਾ ਉਹਨਾਂ ਦਾ ਡਰੋਨ ਇੱਧਰ ਆ ਰਿਹਾ, ਕੀ ਪੰਜਾਬ ਗੌਰਮੈਂਟ ਨੇ ਸਹਿਮਤੀ ਦਿੱਤੀ ਹੋਈ ਆ? ਸੋ ਇਹ ਇਹ ਸਵਾਲ ਵੀ ਹੋਇਆ, ਸ਼ਾਇਦ ਅੱਜ ਉਹਦੀ ਕੋਈ ਗੱਲਬਾਤ ਹੋਈ ਹੋਊਗੀ। ਤਾਂ ਅੱਜ ਜਿਹੜਾ ਡਰੋਨ ਆਇਆ ਵੀ ਆ, ਪਹਿਲਾਂ ਤਾਂ ਸਾਡੇ ਪਤੰਗਾਂ ਨੇ ਹੀ ਰੋਕ ਲਿਆ, ਤੇ ਅੱਜ ਸਵੇਰ ਦੇ ਅਸੀਂ ਨੋਟ ਵੀ ਕਰ ਰਹੇ, ਦੋ ਵਾਰੀ ਆਇਆ ਤੇ ਦੋਨੋਂ ਵਾਰੀ ਹਰਿਆਣੇ ਵਾਲੀ ਸਾਈਡ ਹੀ ਰਿਹਾ, ਥੋੜਾ ਜਿਹਾ ਜ਼ਿਆਦਾ ਜ਼ਿਆਦਾ ਪੰਜਾਬ ਚ ਅੱਜ ਅੱਜ ਵੜਿਆ ਨਹੀਂ ਹੈ। ਜੇ ਆਊਗਾ ਤਾਂ ਫਿਰ ਸਾਡੇ ਕੋਲ ਹਥਿਆਰ ਹੈਗੇ, ਅੱਜ ਸਾਡੇ ਤਾਂ ਇਹੀ ਬੰਬ ਹੈ ਵੀਰੇ, ਆ ਟੈਨਿਸ ਦੀ ਬਾਲ ਆ, ਦੇਖ ਸਕਦੇ ਹੋ। ਕੱਲ੍ਹ ਨੂੰ ਕੋਈ ਕਹਿ ਦੇਵੇ ਇਹ ਤਾਂ ਬੰਬ ਹੈ ਕੁਛ ਹੈ, ਤਾਂ ਸਾਡੇ ਕੋਲ ਇਹੀ ਚੀਜ਼ਾਂ ਨੇ।
ਤਾਂ ਬਿਲਕੁਲ ਬਾਈ, ਕਿਵੇਂ ਦੇਖਦੇ ਹੋ?
ਵੀਰੇ, ਮੈਂ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਜਿਸ ਤਰ੍ਹਾਂ bhagwant mann ਜੀ ਕਹਿੰਦੇ ਇਹ ਇਕੱਲਾ ਕਿਸਾਨਾਂ ਦੀ ਲੜਾਈ ਨਹੀਂ ਹੈ ਬੀਜੇਪੀ ਗਿੱਲ, ਆਮ ਆਦਮੀ ਪਾਰਟੀ ਗਿੱਲ ਵੀ ਧੱਕਾ ਹੋਇਆ ਚੰਡੀਗੜ੍ਹ ਦੇ ਵਿੱਚ। ਜੇ ਉਹਨਾਂ ਦੇ ਲੋਕ ਜਾ ਕੇ ਉੱਥੇ ਪਾਣੀ ਦੀ ਬੁਛਾਰਾਂ ਦੇ ਵਿੱਚ ਖੜ ਸਕਦੇ ਐ, ਫਿਰ ਇੱਥੇ ਵੀ ਉਹਨਾਂ ਦਾ ਆਉਣਾ ਫਰਜ਼ ਨਹੀਂ ਹੈ? ਆਪਾਂ ਰੈਲੀਆਂ 'ਚ ਜਾਂਦੇ ਆ,
ਤੁਸੀਂ ਕਹਿੰਦੇ ਵੀ ਆਉਣਾ ਚਾਹੀਦਾ ਨਾਲ ਉਹਨਾਂ ਨੂੰ ਵੀ।
ਆਪਾਂ ਰੈਲੀਆਂ ਭਰ ਕੇ ਜਾਂਦੇ ਆ ਬੱਸਾਂ, ਐਮਐਲਏ ਉਹਨਾਂ ਦੇ ਇਕੱਠੇ ਹੋ ਗਏ, ਉਹਨਾਂ ਦਾ ਫਰਜ਼ ਨਹੀਂ ਬਣਦਾ ਇੱਥੇ ਬੱਸਾਂ ਭਰ ਕੇ ਇੱਥੇ ਆਉਣ? ਬੀਜੇਪੀ ਦੀ ਲੜਾਈ ਇਕੱਲੀ ਕਿਸਾਨਾਂ ਨਾਲ ਨਹੀਂ ਹੈ, ਆਮ ਆਦਮੀ ਪਾਰਟੀ ਨਾਲ ਵੀ ਹੈ। ਫਿਰ ਇੱਥੇ ਹੀ ਤਾਂ ਹੀ ਰੰਗਲਾ ਪੰਜਾਬ ਬਣੇਗਾ ਜੇ ਇੱਥੇ ਆ ਕੇ ਡਟੇਂਗੇ। ਘਰੇ ਬੈਠ ਕੇ ਰੰਗਲਾ ਪੰਜਾਬ ਨਹੀਂ ਬਣਦਾ, ਇੱਥੇ ਆ ਕੇ ਖੜਨਾ ਪਊਗਾ। ਪੰਜਾਬ ਸਰਕਾਰ ਰਾਜ ਹੈ ਇੱਥੇ bhagwant mann ਪੰਜਾਬ ਦਾ, ਜੇ ਉਹ ਆਪਣੀ ਪ੍ਰਜਾ ਨੂੰ ਗੈਲ ਲੈ ਕੇ ਤੁਰੇਗਾ ਨਾ, ਸਾਰੀ ਪ੍ਰਜਾ ਉਹਦੇ ਨਾਲ ਹੈ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਮੈਂ ਆਪ ਕਿਸਾਨ ਆ, ਤੇ ਉਹਨਾਂ ਨੇ ਕਿਹਾ ਵੀ ਇਹ ਤੁਸੀਂ ਬਾਰਡਰ ਬਣਾ ਦਿੱਤਾ। ਕਾਫੀ ਗੱਲਾਂ ਤਾਂ ਉਹਨਾਂ ਨੇ kendra sarkar ਨੂੰ ਸੰਬੋਧਿਤ ਹੋ ਕੇ ਕੀਤੀਆਂ।
ਨਹੀਂ, ਸੰਬੋਧਨ ਤਾਂ ਕੀਤੀਆਂ, ਉੱਥੇ ਤਾਂ ਕੀਤੀਆਂ ਮੰਨਿਆ, ਜਿੱਥੇ ਬੱਸਾਂ ਭਰ ਕੇ ਜਾਂਦੀਆਂ ਸਰਕਾਰੀਆਂ, ਲੋਕਾਂ ਦੀ ਲੋੜ ਹੈ ਇੱਥੇ। ਕਹਿੰਦੇ ਨਹੀਂ ਗੁਰੂ ਗੋਬਿੰਦ ਸਿੰਘ ਨੇ ਸਿਰ ਮੰਗੇ ਸੀਗੇ, ਅੱਜ ਪੰਜਾਬ ਫਿਰ ਸਿਰ ਮੰਗ ਰਿਹਾ ਹੈ। ਫਿਰ ਅੱਗੇ ਹੋ ਕੇ ਚਲੋ ਨਾ ਜੀ, ਪੰਜਾਬ ਦੀ ਪ੍ਰਜਾ ਗੈਲ ਹੈ। ਜੇ ਅਗਰ bhagwant mann ਇੱਥੇ ਆ ਗਿਆ ਨਾ, ਨਾਲ ਚੱਲਣੇ ਜੋਗਿਆ ਹੋਇਆ, ਫਿਰ ਕਦੇ ਵੀ ਨੂੰ ਹਰਾ ਨਹੀਂ ਸਕਦਾ ਕੋਈ ਇੱਥੇ।
ਠੀਕ ਹੈ ਬਾਤ। ਬਾਕੀ ਵੀਰੇ ਗੱਲ ਇਹ ਹੈ ਜੀ ਬਈ ਇੱਥੇ ਜਿੰਨੇ ਵੀ ਆ ਰਹੇ ਆ, ਚਾਹੇ ਕੋਈ ਕਾਂਗਰਸੀ ਆ, ਚਾਹੇ ਕੋਈ ਅਕਾਲੀ ਆ, ਚਾਹੇ ਕੋਈ ਆਮ ਆਦਮੀ ਵਾਲਾ, ਚਾਹੇ ਕੋਈ ਹੋਰ ਪਾਰਟੀ ਵਾਲਾ, ਇਸ ਟਾਈਮ ਉਹ ਪੰਜਾਬੀ ਬਣ ਕੇ ਆ ਰਿਹਾ, ਕਿਸਾਨ ਬਣ ਕੇ ਆ ਰਿਹਾ।
ਇਹ ਕਈ ਸਹੀ ਗੱਲ ਹੈ ਜੀ।
ਤੇ ਬਾਈ ਦੀ ਗੱਲ ਜਮਾਂ ਸਹੀ ਹੈ ਵੀ ਜਦੋਂ ਅਸੀਂ ਰੈਲੀਆਂ 'ਚ ਇਕੱਠ ਕਰਨਾ ਤਾਂ ਉਦੋਂ ਦਾ ਸਰਕਾਰੀ ਤੰਤਰ ਜੰਤਰ ਸਾਰਾ ਯੂਜ਼ ਹੋ ਸਕਦਾ। ਵੈਸੇ ਚਲੋ ਆਪਾਂ ਐਵੇਂ ਝੂਠ ਕਹਿ ਦਈਏ, ਐਂਬੂਲੈਂਸਾਂ ਭੇਜੀਆਂ ਉਹਨਾਂ ਨੇ, ਹਸਪਤਾਲਾਂ 'ਚ ਪ੍ਰਬੰਧ ਕੀਤੇ, ਆਪਾਂ ਐਵੇਂ ਇਹ ਆਪਾਂ ਇਹ ਸ਼ਾਬਾਸ਼ੀ ਬਣਦੀ ਜਿਹੜੀ ਗੱਲ ਦੀ ਹੈਗੀ ਆ। ਪਰ ਗੱਲ ਇਹੀ ਆ ਵੀ ਅੱਜ ਪੰਜਾਬ ਨੂੰ ਲੋੜ ਹੈ, ਅੱਜ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇੱਥੇ ਆਓ, ਮੋਰਚੇ ਦੇ ਵਿੱਚ ਆਓ, ਵੱਧ ਤੋਂ ਵੱਧ ਆਓ। ਬਹੁਤ ਅਫਵਾਹਾਂ ਵੀ ਉੜੀਆਂ ਵੀ ਕਈ ਕਿਸਾਨ ਸ਼ਹੀਦ ਹੋ ਗਏ ਜੀ, ਆਏ ਹੋ ਗਿਆ ਜੀ, ਉਹ ਹੋ ਗਿਆ ਜੀ। ਕੋਈ ਸ਼ਹੀਦ ਨਹੀਂ ਹੋਇਆ, ਮਾੜੀ ਮੋਟੀ ਸੱਟਾਂ ਵੱਜੀਆਂ। ਦੇਖੋ ਸੰਘਰਸ਼ਾਂ ਦੇ ਵਿੱਚ ਹੁੰਦਾ, ਫਿਰ ਉਹ ਸੰਘਰਸ਼ ਹੀ ਕਾਹਦਾ? ਫਿਰ ਤਾਂ ਫਿਰ ਤਾਂ ਜੇ ਅਸੀਂ ਸੰਘਰਸ਼ ਨਹੀਂ ਲੜਿਆ, ਸੱਟਾਂ ਨਹੀਂ ਖਾਧੀਆਂ, ਇਹਦਾ ਮਤਲਬ ਫਿਰ ਅਸੀਂ ਸਰਕਾਰ ਨਾਲ ਰਲ ਕੇ ਚੱਲ ਰਹੇ ਹਾਂ। ਸੋ ਸੱਟਾਂ ਵੀ ਵੱਜਣਗੀਆਂ ਵੀਰੇ, ਪਰਚੇ ਵੀ ਹੋਣਗੇ, ਸਾਰਾ ਕੁਝ ਹੋਊਗਾ, ਪਰ ਘਰੇ ਬੈਠੇ ਬਿਠਾਇਆਂ ਨੂੰ ਜੇ ਗੁਰੂ ਸਾਹਿਬ ਨੇ ਸ਼ਹੀਦੀ ਦਿੱਤੀ ਸੀ, ਆਪਣਾ ਸਰਬੰਸ ਵਾਰਿਆ ਸੀ, ਤਾਂ ਅੱਜ ਐਡੀ ਫਲਵਾੜੀ ਗੁਰੂ ਸਾਹਿਬ ਦੀ ਖਿੜੀ ਹੋਈ ਆ। ਸੋ ਇਹਦਾ ਸੰਘਰਸ਼ ਕਰਨਾ ਪੈਂਦਾ।
ਤੁਸੀਂ ਕਹਿ ਰਹੇ ਹੋ, ਜਿੱਦਾਂ ਤੁਸੀਂ ਕਿਹਾ ਵੀ ਅਸੀਂ ਬੱਸਾਂ ਭਰ ਕੇ ਜਾਂਦੇ ਆ, ਫਿਰ ਤੁਸੀਂ bhagwant mann ਨੂੰ ਇਸ ਕਰਕੇ ਫਿਰ ਆਪਣੇ ਨਾਲ ਮੰਨੋਗੇ ਜੇ ਰੋਡਵੇਜ਼ ਦੀਆਂ ਬੱਸਾਂ ਭਰ ਕੇ ਆ ਜਾਣਾ ਇੱਥੇ?
ਨਹੀਂ ਐਦਾਂ ਨਾ, ਜਦੋਂ ਆਪਣੀ ਆਪਣੀ ਰੈਲੀ ਵਾਸਤੇ ਜਾ ਸਕਦੇ ਐ, ਇੱਧਰ ਪੰਜਾਬਾਂ ਦੇ ਹੱਕ ਵਾਸਤੇ ਨਹੀਂ ਆ ਸਕਦੇ?
ਇਹ ਇਹ ਕਹਿੰਦੇ ਹੋ,
ਘਰੇ ਬੈਠ ਕੇ ਤਾਂ ਕੁਝ ਨਹੀਂ ਹੁੰਦਾ, ਇੱਥੇ ਆ ਕੇ ਦਿਖਾਓ ਜੋਸ਼। ਆਪਾਂ ਪੰਜਾਬ ਕੀ ਪ੍ਰਜਾ ਹੈ ਨਾ, ਨਾਲ ਹੈ ਉਹਨਾਂ ਦੇ।
ਸੱਦਾ ਦਿੰਦੇ ਹੋ ਤੁਸੀਂ ਇਹ?
ਸੱਦਾ ਦਿੰਦੇ ਆ ਭਗਵੰਤ ਮਾਨ ਸਾਹਿਬ ਨੂੰ, ਸਾਰੇ ਐਮਐਲਏ ਬਾਨਵੇਂ ਕੇ ਬਾਨਵੇਂ, ਜਿੱਦਾਂ ਕਿ ਬੱਸਾਂ ਭਰ ਕੇ ਆਉਂਦੇ ਆ ਨਾ ਸਰਕਾਰੀ, ਲੋਕਾਂ ਦੀ ਇੱਥੇ ਲੈ ਕੇ ਆਓ, ਫਿਰ ਪਤਾ ਲੱਗਦਾ ਪੰਜਾਬ ਸਰਕਾਰ ਆਪਣੀ ਗੈਲ ਹੈ।
ਬਿਲਕੁਲ। ਸੋ ਇੱਕ ਸੱਦਾ ਵੀ ਨੌਜਵਾਨ ਨੇ ਦਿੱਤਾ ਤੇ ਆਪਣੀਆਂ ਜੋ ਤਰਕੀਬਾਂ ਵੀ ਇਹ ਦੱਸੀਆਂ। ਹਾਲਾਂਕਿ ਇੱਕ ਪਾਸੇ ਹਥਿਆਰਬੰਦ ਫੋਰਸ ਵੀ ਹੈ, ਉਹਨਾਂ ਕੋਲ ਸਾਰੇ ਤਰ੍ਹਾਂ ਦੇ ਹੀਲੇ ਵਸੀਲੇ ਆ, ਪਰ ਦੂਜੇ ਪਾਸੇ ਕਿਸਾਨਾਂ ਦੇ ਕੋਲ ਆਪਣੇ ਸੋਰਸਿਸ ਹੈ, ਆਪਣੇ ਟਰੈਕਟਰ ਹੈ, ਆਪਣੀਆਂ ਪੱਲੀਆਂ, ਆਪਣੇ ਜੋ ਸਪਰੇਅ ਕਰਨ ਵਾਲੇ ਸੰਦ ਹੈ ਜਾਂ ਅਜਿਹੀਆਂ ਚੀਜ਼ਾਂ ਕਿਸਾਨਾਂ ਦੇ ਕੋਲ ਆ, ਜਾਂ ਆਪਣੇ ਝੰਡੇ ਹੈ। ਸੋ ਇਹ ਇਹ ਝੰਡਿਆਂ ਦਾ ਤੇ ਇੱਕ ਪਾਸੇ ਅਥਰੂ ਗੈਸ ਦੇ ਗੋਲਿਆਂ ਦਾ ਹੀ ਇੱਕ ਤਰ੍ਹਾਂ ਦਾ ਮੁਕਾਬਲਾ ਚੱਲ ਰਿਹਾ ਹੈ। ਪਰ ਇਸ ਸਭ ਦੇ ਦਰਮਿਆਨ ਨੌਜਵਾਨਾਂ ਨੇ ਪੰਜਾਬ ਸਰਕਾਰ ਨੂੰ ਇੱਕ ਸੁਨੇਹਾ ਲਾਇਆ ਤੇ ਹੁਣ ਇਸ ਸੁਨੇਹੇ ਦੇ ਉੱਤੇ ਸਰਕਾਰ ਕੀ ਗੌਰ ਕਰੇਗੀ, ਕਿ ਨੌਜਵਾਨਾਂ ਦੇ ਸੱਦੇ ਦੇ ਉੱਤੇ ਵਿਧਾਇਕ ਵੀ ਇਸ ਸੰਘਰਸ਼ ਦਾ ਹਿੱਸਾ ਬਣਨਗੇ, ਇਹ ਵੀ ਦੇਖਣ ਵਾਲੀ ਗੱਲ ਰਹੇਗੀ।